ਵਿਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਉਹ ਪੰਜਾਬ ਦੇ ਲੋਕਾਂ ਦੀ ਸਰਕਾਰ ਨਹੀਂ ਰਹੀ ਉਹ ਦਿੱਲੀ ਦੀ ਕੇਜਰੀਵਾਲ ਤੇ ਉਹਦੇ ਲੁਟੇਰਿਆਂ ਦੀ ਸਰਕਾਰ ਬਣ ਗਈ ਹੈ ਜਿਵੇਂ ਅੰਗਰੇਜ਼ ਹਿੰਦੁਸਤਾਨ ਤੇ ਈਸਟ ਇੰਡੀਆ ਕੰਪਨੀ ਰਹਹੀਂ ਲੁੱਟਣ ਆਏ ਤੇ ਸਾਰਾ ਖਜ਼ਾਨਾ ਲੁੱਟ ਕੇ ਲੈ ਗਏ ਉਵੇਂ ਹੀ ਕੇਜਰੀਵਾਲ ਨੇ ਝੂਠ ਬੋਲ ਕੇ ਆਮ ਆਦਮੀ ਪਾਰਟੀ ਬਣਾ ਕੇ ਪੰਜਾਬ ਪੰਜਾਬ ਦੀ ਸਰਕਾਰ ਤੇ ਕਾਬਜ ਹੋ ਗਏ ਤੇ ਮਕਸਦ ਪੰਜਾਬ ਨੂੰ ਅੱਗੇ ਲਿਜਾਉਣਾ ਨਹੀਂ ਸੀ ਪੰਜਾਬ ਦੇ ਖਜ਼ਾਨੇ ਚੋਂ ਪੈਸਾ ਪੰਜਾਬ ਦੇ ਲੋਕਾਂ ਦਾ ਪੈਸਾ ਪੰਜਾਬ ਦੀ ਲੋਕਾਂ ਦੀ ਜਾਇਦਾਦ ਲੁੱਟ ਕੇ ਉਹ ਆਮ ਆਦਮੀ ਪਾਰਟੀ ਨੂੰ ਪੂਰੇ ਦੇਸ਼ ਵਿੱਚ ਖੜਾ ਕਰਨਾ ਚਾਹੁੰਦੇ ਆ ਜਿਹੜੇ ਅੱਜ ਮੈਂ ਗੱਲ ਕਰ ਰਿਹਾ ਜਿਹੜੀ 40000 ਏਕੜ ਜ਼ਮੀਨ ਲੈਂਡ ਪੂਲਿੰਗ ਸਕੀਮ ਦਾ ਜਿਹਦਾ ਨਾਂ ਦਿੱਤਾ ਗਿਆ ਹੈ ਉਹ ਲੈਂਡ ਪੂਲਿੰਗ ਨਹੀਂ ਲੈਂਡ ਗ੍ਰੈਬਿੰਗ ਸਕੀਮ ਬਣ ਗਈ ਹੈ ਤੇ ਨਿਸ਼ਾਨਾ ਇਹਦਾ ਹੈ ਕਿ ਟਾਰਗੇਟ ਰੱਖਿਆ ਹੈ ਕਿ ਅਸੀਂ ਆ 40000 ਏਕੜ ਤੋਂ ਡੇਢ ਸਾਲ ਦੇ ਅੰਦਰ ਤਕਰੀਬਨ ਇਹਨਾਂ ਨੇ ਸਾਰੇ ਵੱਡੇ ਬਿਲਡਰਾਂ ਨਾਲ ਦਿੱਲੀ ਸਾਰੇ ਗੱਲਾਂ ਬੁਕਾਲੀਆਂ 10000 ਕਰੋੜ ਰੁਪਇਆ ਪਾਰਟੀ ਵਾਸਤੇ ਇਕੱਠਾ ਕਰਨ ਦਾ ਆ ਪਲਾਨ ਬਣਾ ਲਿਆ ਤੁਸੀਂ ਦੇਖ ਲਓਗੇ ਜੀ ਜਿਹੜੀ ਗੱਲਾਂ ਮੈਂ ਤੁਹਾਨੂੰ ਦੱਸੂਗਾ ਕਿਵੇਂ ਇਹਨਾਂ ਨੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਐ ਕਰ ਰਹੀ ਹੈ ਜਿਵੇਂ ਡਰੀ ਨਹੀਂ ਕਿ ਅਸੀਂ ਸਰਕਾਰ ਤੋਂ ਬਾਹਰ ਜਾਵਾਂਗੇ ਤੁਸੀਂ ਦੇਖ ਲਓ ਹਿੰਦੁਸਤਾਨ ਵਿੱਚ ਕਾਨੂੰਨ ਹੈ ਪਹਿਲੇ ਸੂਬੇ ਸੂਬਿਆਂ ਦਾ ਕਾਨੂੰਨ ਹੁੰਦਾ ਸੀ ਜਦੋਂ ਵੀ ਸਰਕਾਰ ਕੋਈ ਜੀ ਜ਼ਮੀਨ ਐਕਵਾਇਰ ਕਰਦੀ ਹੈ ਇਹ ਕਾਨੂੰਨ ਤਹਿਤ ਇੱਕ ਸਿਸਟਮ ਤਹਿਤ ਕੀਤਾ ਜਾਂਦਾ ਹੈ ਸਰਕਾਰ ਨੂੰ ਦੱਸਣਾ ਪੈਂਦਾ ਹੈ ਕਿ ਕਿਹੜੇ ਪਰਪਸ ਵਾਸਤੇ ਸਾਨੂੰ ਜ਼ਮੀਨ ਚਾਹੀਦੀ ਹੈ ਤੇ ਤੁਸੀਂ ਦੇਖਿਆ ਕਿ ਦੇਸ਼ ਵਿੱਚ ਕਈ ਸੂਬਿਆਂ ਵਿੱਚ ਸਰਕਾਰਾਂ ਜਦੋਂ ਅਕਵਾਇਰ ਕਰਨ ਲੱਗੀਆਂ 40 ਲੱਖ ਦੀ ਜ਼ਮੀਨ 20 ਲੱਖ ਤੇ ਇੱਕ ਵਾਰ ਹੋਣ ਲੱਗੀ ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਲੈਕਟਰੇਟ ਘੱਟ ਸੀ ਘੱਟ ਹੁੰਦੇ ਆ ਪੂਰੇ ਦੇਸ਼ ਵਿੱਚ ਕਿਸਾਨਾਂ ਦਾ ਤੇ ਗਰੀਬਾਂ ਵਿੱਚ ਬਹੁਤ ਹਲਚਲ ਮੱਚੀ ਰੌਲਾ ਪਿਆ ਤੇ 2013 ਵਿੱਚ ਪਾਰਲੀਮੈਂਟ ਨੇ ਇੱਕ ਐਕਟ ਬਣਾਇਆ ਲੈਂਡ ਐਕੁਇਜੀਸ਼ਨ ਐਕਟ ਪੂਰੇ ਦੇਸ਼ ਵਾਸਤੇ ਕਿ ਦੇਸ਼ ਵਿੱਚ ਕਿਉਂਕਿ ਜ਼ਮੀਨ ਜਾਇਦਾਦ ਗਰੀਬ ਦੀ ਕਿਸਾਨ ਦੀ ਤੇ ਜ਼ਮੀਨ ਮਾਲਕ ਦੀ ਜਾਇਦਾਦ ਹੈ ਆਹ ਜਾਇਦਾਦ ਸਰਕਾਰ ਦੀ ਨਹੀਂ ਜੇ ਸਰਕਾਰ ਨੂੰ ਕਿਸੇ ਜ਼ਰੂਰੀ ਕੰਮ ਵਾਸਤੇ ਚਾਹੀਦੀ ਹੈ ਤੇ ਉਸ ਇਨਸਾਨ ਨੂੰ ਪੂਰਾ ਮੁਆਵਜ਼ਾ ਇੰਨਾ ਮਿਲੇ ਕਿ ਉਹ ਖੁਸ਼ੀ-ਖੁਸ਼ੀ ਉਹ ਉਹ ਜ਼ਮੀਨ ਦੇ ਦੇ ਤੇ ਆਪਣਾ ਕੋਈ ਹੋਰ ਕੰਮ ਕਰ ਸਕਦਾ ਤੁਸੀਂ ਦੇਖ ਲਓ ਜਿਹੜਾ ਐਕਟ ਬਣਾਇਆ ਗਿਆ ਗਵਰਨਮੈਂਟ ਆਫ ਇੰਡੀਆ ਨੇ ਪਾਰਲੀਮੈਂਟ ਨੇ ਮੈਨੂੰ ਮੈਂ ਵੀ ਉਦੋਂ ਸੀ ਕਿ ਬੜੀ ਡਿਬੇਟ ਹੋਈ ਹਿੰਦੁਸਤਾਨ ਵਿੱਚ ਡਿਬੇਟ ਹੋਈ ਕਿਹੜੇ ਕਿਹੜੇ ਇਸ਼ੂ ਹਰ ਸਟੇਟ ਤੋਂ ਪੁੱਛੇ ਗਏ ਤੇ ਐਕਟ ਬਣਾਇਆ ਗਿਆ ਜਿਸ ਐਕਟ ਰਹੀਂ ਜੇ ਕਿਸੇ ਟਾਈਮ ਸਰਕਾਰ ਨੇ ਕੋਈ ਜ਼ਮੀਨ ਐਕਵਾਇਰ ਕਰਨੀ ਹੈ ਸਰਕਾਰ ਅਨਾਉਂਸ ਕਰੂਗੀ ਆਹ ਜ਼ਮੀਨ ਅਸੀਂ ਐਕਵਾਇਰ ਕਰਨੀ ਹੈ ਸਭ ਤੋਂ ਪਹਿਲੇ ਐਕਵਾਇਰ ਕਰਨ ਤੋਂ ਪਹਿਲੇ ਸਰਕਾਰ ਨੂੰ ਇੱਕ ਸੋਸ਼ਲ ਇੰਪੈਕਟ ਸਟੱਡੀ ਕਰਨੀ ਪੈਣੀ ਹੈ ਸੋਸ਼ਲ ਇੰਪੈਕਟ ਸਟੱਡੀ ਦਾ ਮਤਲਬ ਹੈ ਕਿ ਜੇ ਕਿਸੇ ਪਿੰਡ ਦੀ ਜ਼ਮੀਨ ਐਕਵਾਇਰ ਕਰਨੀ ਹੈ ਜਾਂ ਦੋ ਪਿੰਡਾਂ ਦੀ ਹੈ ਪੰਜ ਪਿੰਡਾਂ ਦੀ ਉਸ ਪਿੰਡ ਦੇ ਵਿੱਚ ਜੇ ਐਕਵਾਇਰ ਹੋਊਗੀ ਜ਼ਮੀਨ ਉਹਦਾ ਅਸਰ ਕੀ ਹੋਊਗਾ ਜਿਹੜੇ ਉੱਥੇ ਦਿਹਾੜੀ ਕਰਦੇ ਆ ਉਹਨਾਂ ਦਾ ਕੀ ਅਸਰ ਹੋਊਗਾ ਉਹਨਾਂ ਰੋਜ਼ਗਾਰ ਦਾ ਕੀ ਹੋਊਗਾ ਜਿਹੜੇ ਉੱਥੇ ਪਸ਼ੂ ਜਾਨਵਰ ਹੈ ਉਹਨਾਂ ਦਾ ਕੀ ਹੋਊਗਾ ਜਿਹੜੇ ਲੋਕਾਂ ਦੀ ਜ਼ਮੀਨ ਐਕਵਾਇਰ ਚ ਛੋਟੇ ਛੋਟੇ ਕਿਸਾਨਾਂ ਜਿਹੜੀ ਜ਼ਮੀਨ ਐਕਵਾਇਰ ਹੋਊਗੀ ਉਹਨਾਂ ਨੂੰ ਕੰਪਨਸੇਸ਼ਨ ਕਿਵੇਂ ਦਿੱਤੀ ਜਾਊਗੀ ਤੇ ਕਿਵੇਂ ਰੀਹੈਬਿਲੀਟੇ ਕਿਵੇਂ ਕੀਤਾ ਜਾਊਗਾ ਉਹਦੇ ਬਾਅਦ ਜਦੋਂ ਅਸੈਸਮੈਂਟ ਆਉਂਦੀ ਹੈ ਐਕਸਪਰਟ ਕਮੇਟੀ ਬਣਾਈ ਜਾਊਗੀ ਜਿਹੜੀ ਅਸੈਸਮੈਂਟ ਕਰੂਗੀ ਉਹਦੀ ਰਿਪੋਰਟ ਬੇਸਿਸ ਤੇ ਫਿਰ এনवायरमेंट ਸਟੱਡੀ ਕੀਤਾ ਜਾਊਗਾ এনवायरमेंट ਤੇ ਉਸ ਜਿਹੜੀ ਚੀਜ਼ ਵਾਸਤੇ ਕੁਆਇਰ ਕਰਦਾ ਕੀ ਇੰਪੈਕਟ ਹੋਊਗਾ ਫਿਰ ਉਹਦੇ ਬਾਅਦ ਰੀਸੈਟਲਮੈਂਟ ਦਾ ਪਲਾਨ ਬਣੇਗਾ ਇੱਕ ਸਿਸਟਮ ਬਣਾਤਾ ਕਿ ਧੱਕਾ ਨਾ ਹੋਏ ਆਮ ਜਨਤਾ ਦੇ ਖਿਲਾਫ ਕੋਈ ਧੱਕਾ ਨਾ ਹੋਏ ਕੋਈ ਸਰਕਾਰ ਧੱਕਾ ਨਾ ਕਰ ਸਕੇ ਪਾਰਲੀਮੈਂਟ ਦਾ ਉਹਦੇ ਬਾਅਦ ਜਿਹੜਾ ਪੈਸਾ ਦਿੱਤਾ ਜਾਊਗਾ ਉਹਦਾ ਵੀ ਕੰਪਨਸੇਸ਼ਨ ਦਿੱਤੇ ਜਾ ਵੀ ਉਹਦਾ ਵੀ ਫਾਰਮੂਲਾ ਬਣਾਇਆ ਗਿਆ ਫਾਰਮੂਲਾ ਕੀ ਸੀ ਕਿ ਜੋ ਕਲੈਕਟਰ ਰੇਟ ਹੋਊਗਾ 4 400% ਉਹਨੂੰ ਵਧਾ ਕੇ ਰੇਟ ਦਿੱਤਾ ਜਾਊਗਾ 400% ਕਲੈਕਟਰ ਰੇਟ ਤੋਂ ਕਿ ਜਿਹੜੇ ਬੰਦੇ ਦੀ ਕੋ ਜਮੀਨ ਹੈ ਘੱਟ ਤੋਂ ਘੱਟ ਜੇ ਜਾਂਦਾ ਵੀ ਹੈ ਅੱਗੇ ਆਪਣੀ ਜ਼ਿੰਦਗੀ ਚੰਗੀ ਤਰ੍ਹਾਂ ਬਿਤਾ ਸਕੇ ਅਕਾਲੀ ਦਲ ਦੀ ਜਦੋਂ ਵੀ ਸਰਕਾਰ ਆਈ ਅਸੀਂ ਜੋ ਵੀ ਐਕਵਾਇਰ ਕੀਤਾ ਉਸ ਐਕਟਰਾ ਹੀ ਕੀਤੇ ਤੁਸੀਂ ਦੇਖ ਲਓ 에어ਪੋਰਟ ਮੁਹਾਲੀ ਬਣਾਇਆ ਉਦੋਂ ਮਨ ਲਾਇਦਾ ਰੇਟ ਜਦੋਂ 에어ਪੋਰਟ ਨਹੀਂ ਸੀ ਮਨ ਲਾਇਦਾ 30-40 ਲੱਖ ਰੁਪਏ ਲੱਖ ਰੁਪਏ ਕਿੱਲਾ ਸੀ ਅਸੀਂ ਪੌਣੇ 2 ਕਰੋੜ ਰੁਪਏ ਦਿੱਤਾ ਉਵੇਂ ਅਸੀਂ ਥਰਮਲ ਪਲੈਂਟ ਬਣਾਏ ਜਿੱਥੇ 15-20 ਲੱਖ ਰੇਟ ਸੀ ਉੱਤੇ 70-80-80 ਲੱਖ ਤੱਕ ਜ਼ਮੀਨ ਦਿੱਤੀ ਸੜਕਾਂ ਵਾਸਤੇ ਜਦੋਂ ਅਸੀਂ ਲੈਂਡ ਐਕਵਾਇਰ ਕੀਤੇ ਤੁਸੀਂ ਦੇਖ ਲਓ ਜਿੱਥੇ 30 ਲੱਖ ਰੁਪਏ ਕਿੱਲਾ ਅਸੀਂ ਕਰੋੜ ਤੋਂ ਵੀ ਵੱਧ ਉਹਨਾਂ ਜ਼ਮੀਨ ਦਿੱਤੀ ਤੇ ਕਿਸਾਨਾਂ ਨੇ ਗਰੀਬਾਂ ਨੇ ਬੜੀ ਖੁਸ਼ੀ ਖੁਸ਼ੀ ਆਪਣੀ ਜ਼ਮੀਨ ਸਟੇਟ ਨੂੰ ਦਿੱਤੀ ਕਿਉਂਕਿ ਉਹਦਾ ਮਤਲਬ ਕੀ ਸੀ ਕਿ ਸਰਕਾਰ ਜੋ ਕੰਮ ਕਰੇ ਸਰਕਾਰ ਕੋਈ ਮੁਨਾਫਾ ਕੰਨ ਵਾਸਤੇ ਪੈਸਾ ਨਹੀਂ ਬਣਾਈ ਜਾਂਦੀ ਸੇਵਾ ਕਰਨ ਵਾਸਤੇ ਬਣਾਈ ਜਾਂਦੀ ਹੈ ਉਦੋਂ ਜਦੋਂ ਐਕਵਾਇਰ ਵੀ ਹੁੰਦੀ ਸੀ ਜਾਂ ਰੇਟ ਫਿਕਸ ਹੁੰਦਾ ਸੀ ਉਸ ਡਿਸਟ੍ਰਿਕਟ ਦੇ ਵਿੱਚ ਡੀਸੀ ਦੇ ਥੱਲੇ ਉਸ ਕਮੇਟੀ ਦਾ ਮੈਂਬਰ ਹਲਕਾ ਦਾ ਐਮਐਲਏ ਵੀ ਹੁੰਦਾ ਸੀ ਤੇ ਪਿੰਡ ਦਾ ਸਰਪੰਚ ਵੀ ਹੁੰਦਾ ਸੀ ਕਿ ਲੋਕਲ ਰਿਪਰੈਜੈਂਟੇਸ਼ਨ ਜ਼ਰੂਰ ਹੋਏ ਕਲੇ ਅਫਸਰ ਨਾ ਹੋਣ ਜਿਹੜਾ ਤੱਕੇ ਨਾਲ ਫੈਸਲਾ ਕਰ ਦੇਣ ਜੋ ਕਮੇਟੀ ਫੈਸਲਾ ਕਰਦੀ ਸੀ ਉਹਦੇ ਹਿਸਾਬ ਨਾਲ ਸਾਰਾ ਕੀਤਾ ਜਾਂਦਾ ਸੀ ਆ ਜਿਹੜੀ ਨਵੀਂ ਸਰਕਾਰ ਆਈ ਹੈ ਝਾੜੂ ਵਾਲੇ ਇਹਨਾਂ ਨੇ ਦੇਖਿਆ ਕੇਜਰੀਵਾਲ ਨੇ ਕਿ ਸਾਡਾ ਤਾਂ 1.5 ਸਾਲ ਰਹਿ ਗਿਆ ਪੰਜਾਬ ਹੀ ਰਹਿ ਗਈ ਸੂਬਾ ਇਹਨਾਂ ਕੋਲੇ ਦਿੱਲੀ ਤਾਂ ਚਲੀ ਗਈ ਹੁਣ ਪੰਜਾਬ ਤੋਂ ਇਹਨਾਂ ਨੇ ਮਨ ਬਣਾ ਲਿਆ ਮੀਟਿੰਗ ਹੋਈ ਇਹਨਾਂ ਦੀ ਕੇਜਰੀਵਾਲ ਸਾਰੇ ਕਿ ਆਪਾਂ 10000 ਕਰੋੜ ਇਕੱਠਾ ਕਰੀਏ ਪਾਰਟੀ ਵਾਸਤੇ ਆਪਾਂ ਅਗਲੇ ਇਲੈਕਸ਼ਨਾਂ ਪੂਰੇ ਦੇਸ਼ ਵਿੱਚ ਆਪਾਂ ਪਾਰਟੀ ਬਣਾਉਣੀ ਹੈ ਆਈ ਆਪਣੇ ਕੋਲੇ ਇੱਕ ਪੈਸੇ ਦੀ ਖਾਨ ਰਹਿ ਗਈ ਹੈ ਇੱਥੋਂ ਪੈਸਾ ਇਕੱਠਾ ਕਰੀਏ ਇਹਨਾਂ ਨੇ ਇੱਕ ਪਲਾਨ ਬਣਾਇਆ ਪਲਾਨ ਕੀ ਹੈ ਕਿ ਆਪਾਂ ਇਹਨਾਂ ਨੇ ਬੰਦਿਆਂ ਨੇ ਕਿਹਾ ਕਿ ਆਪਾਂ 40000 ਏਕੜ ਆਪਾਂ ਵਾ ਵਾਕ ਸ਼ਹਿਰਾਂ ਚ ਆਪਾਂ ਅਕਵਾਇਰ ਕਰੀਏ ਜਿਵੇਂ ਫੋਰ ਐਗਜ਼ਾਮਪਲ ਆ ਲੇਟਰ ਲੁਧਿਆਣੇ ਵਿੱਚ 23000 ਏਕੜ ਅਕਵਾਇਰ ਦਾ ਨੋਟਿਸ ਕੱਢਤਾ ਹੈ ਅੰਮ੍ਰਿਤਸਰ ਵਿੱਚ 4.5 ਹਜ਼ਾਰ ਏਕੜ ਦਾ ਐਕਵਾਇਰ ਕਰਨ ਦਾ ਨੋਟਿਸ ਕੱਢਤਾ ਹੈ। ਮਹਾਲੀ ਵਿੱਚ 3500 ਏਕੜ ਐਕਵਾਇਰ ਕਰਨ ਦਾ ਨੋਟਿਸ ਕੱਢਤਾ ਹੈ। ਪਠਾਨਕੋਟ ਵਿੱਚ 1000 ਏਕੜ ਦਾ ਨੋਟਿਸ ਕਰਤਾ ਮੈਨੂੰ ਲੱਗਦਾ ਪਠਾਨਕੋਟ ਸ਼ਹਿਰ ਹੀ 1000 ਏਕੜ ਨਹੀਂ ਹੋਣਾ ਤੇ 1000 ਏਕੜ ਦਾ ਨੋਟਿਸ ਕਰਤਾ ਹੈ। ਜਲੰਧਰ ਵੀ 1000 ਏਕੜ ਦਾ ਨੋਟਿਸ ਕਰਤਾ ਹੈ। ਪਟਿਆਲੇ 'ਚ 1100 ਏਕੜ ਦਾ ਬਠਿੰਡੇ 'ਚ 900 ਏਕੜ ਦਾ ਨੋਟਿਸ ਕਰਤਾ। ਸੰਗਰੂਰ ਵਿੱਚ ਤਕਰੀਬਨ 600 ਏਕੜ ਦਾ ਮੋਗੇ ਵਿੱਚ 550 ਏਕੜ ਦਾ ਨੋਟਿਸ ਕਰਤਾ ਹੈ ਨਵਾਂ ਸ਼ਹਿਰ ਵਿੱਚ ਤਕਰੀਬਨ 400 ਏਕੜ ਦਾ ਫਿਰੋਜ਼ਪੁਰ 300 ਏਕੜ ਦਾ ਬਰਨਾਲੇ 300 ਏਕੜ ਦਾ ਹੁਸ਼ਿਆਰਪੁਰ 550 ਏਕੜ ਦਾ ਕਪੂਰਥਲੇ 150 ਏਕੜ ਦਾ ਫਗਵਾ ਨਕੋਦਰ 200 ਏਕੜ ਦਾ ਗੁਰਦਾਸਪੁਰ 80 ਏਕੜ ਦਾ ਬਟਾਲਾ 160 ਏਕੜ ਦਾ ਤਰਨਤਾਰਨ 97 ਏਕੜ ਦਾ ਤੇ ਸੁਲਤਾਨਪੁਰ ਲੋਧੀ 70 ਏਕੜ ਦਾ ਜਿਵੇਂ ਜਿਵੇਂ ਪਹਿਲੇ ਆ ਬਿਲਡਰਾਂ ਨੇ ਦਿੱਲੀ ਵਾਲੇ ਨੇ ਪੂਰੇ ਪੰਜਾਬ ਸਰਵੇ ਕੀਤਾ ਕਿੱਥੇ ਕਿੱਥੇ ਕਿਹਨੂੰ ਕੀ ਚਾਹੀਦਾ ਕੋਈ ਕਹਿੰਦਾ ਜੀ ਮੈਨੂੰ ਪਠਾਨਕੋਟ ਮੈਨੂੰ ਦੇ ਦਿਓ ਚਲੋ ਕਿੰਨੇ ਚਾਹੀਦੇ ਕਿੰਨੇ ਬੰਦੇ ਆਏ ਆ ਚਾਰ ਪੰਜ ਬੰਦੇ ਹੋਗੇ ਚਲੋ ਤੁਹਾਨੂੰ ਪਠਾਨਕੋਟ ਅਸੀਂ ਕਵਾਰ ਕਰ ਦਾਂਗੇ ਇਹਨਾਂ ਨੇ ਸਾਰਾ ਪਲਾਨ ਬਣਾ ਲਿਆ ਜਿੰਨੇ ਆ ਸਸੋਧੀਆਂ ਜੈਨ ਜਿਹੜੇ ਜੇਲ੍ਹਾਂ ਚੋਂ ਹੁਣ ਨਿਕਲ ਕੇ ਆਏ ਆ ਸਸੋਧੀਆਂ ਵੀ ਜੇਲ ਸੀ ਜੈਨ ਵੀ ਆਂ ਦੀ ਕੇਜਰੀਵਾਲ ਸਾਰਿਆਂ ਨੇ ਇੰਨੀ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਹੁਣੇ ਤਾਂ ਤੁਹਾਨੂੰ ਜੇਲ੍ਹ ਚ ਕੀਤਾ ਸੀ ਘੱਟੋ ਘੱਟ ਸੁਧਰ ਤਾਂ ਜਾਂਦੇ ਪਰ ਨਹੀਂ ਉਹਨੇ ਦੇਖਿਆ ਕਿ ਹੁਣ ਅਸੀਂ ਲੁੱਟ ਕੇ ਜਾਣਾ ਹੈ ਇਹਨਾਂ ਨੇ ਮੀਟਿੰਗ ਕਰਕੇ ਫੈਸਲਾ ਕਰ ਲਿਆ ਫਿਰ ਇਹਨਾਂ ਨੇ ਸੋਚਿਆ ਕਿ ਐਕਵਾਇਰ ਕਰਾਂਗੇ ਆ ਜਿਹੜੀ ਜ਼ਮੀਨ ਹੈ ਪੁਰਾਣੇ ਐਕਟ ਦੇ ਥਰੂ ਐਕਵਾਇਰ ਕਰਾਂਗੇ ਤਾਂ ਆਪਾਂ ਨੂੰ 400% ਰੇਟ ਦੇਣਾ ਪੈਣਾ ਬਿਲਡਰ ਕਹਿੰਦੇ ਐਨੇ ਤਾਂ ਫਿਰ ਸਾਨੂੰ ਪੈਸਾ ਨਹੀਂ ਤੁਹਾਨੂੰ ਦੇ ਸਕਣਾ ਕਿਉਂਕਿ ਪੈਸਾ ਬਿਲਡਰ ਤਾਈ ਦਊਗਾ ਜੇ ਇਹਨੂੰ ਸਸਤੀ ਮਿਲੂਗੀ ਫਿਰ ਇਹਨਾਂ ਨੇ ਸਟੱਡੀ ਕਰਾਇਆ ਅਫਸਰਾਂ ਤੋਂ ਤੁਸੀਂ ਦੇਖ ਲਓ ਸਾਰੀ ਹਿੰਦੁਸਤਾਨ ਵਿੱਚ ਐਕਟ ਬਣਾਇਆ ਗਿਆ 2013 ਦਾ ਐਕਟ ਜਿਹਨੂੰ ਲੈਂਡ ਐਕਵੀਜ਼ੀਸ਼ਨ ਕਰਦੇ ਆ ਇਹਨਾਂ ਨੇ ਪੁਰਾਣਾ ਐਕਟ ਪੰਜਾਬ ਦਾ ਜਿਹੜਾ ਪੰਜਾਬ ਰੀਜਨਲ ਟਾਊਨ ਪਲੈਨਿੰਗ ਐਂਡ ਡਿਵੈਲਪਮੈਂਟ ਐਕਟ 1995 ਦਾ ਕੱਢ ਲਿਆ ਦੇਖੋ 95 ਦਾ ਐਕਟ ਲੋਕੀ ਅੱਗੇ ਵਧਰੇ ਆ ਇਹਨੇ ਪੁਰਾਣਾ ਪੰਜਾਬ ਦਾ ਐਕਟ ਕੱਢ ਲਿਆ ਤੁਸੀਂ ਲੋ 50 ਦੇ ਐਕਟ ਦੀ ਕਾਪੀ ਤੁਹਾਨੂੰ ਦਿਖਾਣਾ ਆ ਦੋ ਦੇ ਸੈਕਸ਼ਨ ਹੈ ਕਿਉਂ ਕੱਢਿਆ ਨਾ ਪੰਜ ਜਿਸ ਦੇ ਥੱਲੇ ਅਕਵਾਇਰ ਕਰਨ ਲੱਗੇ ਆ ਲੋਕਾਂ ਦੇ ਜ਼ਮੀਨ ਲੱਗੇ ਆ ਕਿਉਂਕਿ ਉਹਦੇ 56 ਸੈਕਸ਼ਨ ਆ 56 ਸੈਕਸ਼ਨ ਹੈ ਉਸ ਐਕਟ ਦਾ ਉਸ 55 ਸੈਕਸ਼ਨ ਕੀ ਕਹਿੰਦਾ ਹੈ ਗਵਰਨਮੈਂਟ ਕੈਨ ਲੀਵ ਐਨੀਬਾਡੀਜ਼ ਲੈਂਡ ਫੋਰ ਐਕਵਿਜ਼ੀਸ਼ਨ ਮਤਲਬ ਜੇ ਵਿੱਚ ਕੋਈ ਪੁਰਾਣਾ ਜਿਵੇਂ ਲੁਧਿਆਣਾ 2000 ਏਕੜ ਹੈ ਜੇ ਕਿਸੇ ਨੇ ਬਿਲਡਰ ਨੇ ਜਾਂ ਕਿਸੇ ਨੇ 100 ਏਕੜ 200 ਏਕੜ ਪਹਿਲੇ ਲਈ ਬਠਾ ਉਹ ਕਹੂਗਾ ਜਿਵੇਂ ਮੈਂ ਕਿਹਾ 1 ਕਰੋੜ ਰੁਪਇਆ ਏਕੜ ਉਹਨਾਂ ਰੇਟ ਰੱਖਿਆ ਉਹ ਤਾਂ ਲੈ ਲਣਗੇ ਤੇ ਉਹ ਸੈਕਸ਼ਨ ਦੇ ਥਰੂ ਉਹਦਾ ਕੱਢ ਦਣਗੇ ਬਾਕੀ 19500 ਐਕੜ ਕਰ ਲਣਗੇ ਦੇਖੋ ਐਡੀ ਵੱਡੀ ਲੁੱਟ ਸੈਕਸ਼ਨ 50 ਤੇ ਦੂਜਾ ਕੀ ਸੈਕਸ਼ਨ ਇਹਦੇ ਵਿੱਚ ਸੈਕਸ਼ਨ 43 ਆ ਸੈਕਸ਼ਨ 43 ਆ ਉਸ ਐਕਟ ਦਾ ਤੇ ਸੈਕਸ਼ਨ 43 ਕਹਿੰਦਾ ਗਵਰਨਮੈਂਟ ਕੈਨ ਅ ਲੋ ਗਿਵ ਐਨੀ ਵਨ ਉਹ ਜਿਹੜੀ ਲੈਂਡ ਐਕਵਾਇਰ ਹੋਊਗੀ 20000 ਏਕੜ 10 100 ਏਕੜ 1000 ਏਕੜ ਕਿਹੜੇ ਵਿੱਚ ਹੈ ਗਵਰਨਮੈਂਟ ਕੈਨ ਗਿਵ ਟੂ ਐਨੀਬਾਡੀ ਥਰੂ ਆਕਸ਼ਨ ਥਰੂ ਲੀਜ਼ অর ਥਰੂ ਅਲੋਟਮੈਂਟ ਐਨੀਬਾਡੀ ਦੇਖੋ ਆ ਸੈਕਸ਼ਨ 43 ਹੈ ਇਹ ਤਾਂ ਵੱਧ ਲੁੱਟ ਕੀ ਹੋ ਸਕਦੀ ਹੈ ਕਿ ਜਿਹੜਾ ਤੋਂ ਅਸੀਂ ਡੀਲ ਕਰ ਲਈ ਕਿਸੇ ਤੋਂ 500 ਕਰੋੜ ਲੈਣਾ ਹੈ ਕਿਸੇ ਤੋਂ 400 ਕਰੋੜ ਲੈਣਾ ਹੈ ਹਾਂਜੀ ਆ ਸੈਕਸ਼ਨ ਆ ਸਾਡਾ ਤੁਹਾਨੂੰ ਆ ਸੈਕਸ਼ਨ ਦੀ ਕਾਪੀ ਵੀ ਦੇਖ ਲੈ ਲਿਓ ਆਪਣੇ ਕਿ ਤੁਸੀਂ ਇਹਨੂੰ ਅਲੋਟ ਕਰਤਾ ਇਹਨੂੰ ਲੋਟ ਕਰਤਾ ਆਹ ਲੋਟ ਕਰਤਾ ਸੋਚਦੇ ਹੈ ਕਿ ਅਸੀਂ ਆ ਸਾਰਾ ਕੁਝ ਅਸੀਂ ਇਮੀਡੀਏਟਲੀ ਅਸੀਂ 1.5 ਸਾਲ ਚ ਪੂਰਾ ਕਰਨਾ ਹੈ ਮੈਂ ਵੀ ਹਾਊਸਿੰਗ ਮਨਿਸਟਰ ਹਾਂ ਬਾਦਲ ਸਾਹਿਬ ਦੇ ਥੱਲੇ ਮੈਂ ਹਾਊਸਿੰਗ ਮੇਰੇ ਕੋਲ ਡਿਪਾਰਟਮੈਂਟ ਸੀ ਆ ਅਰਬਨ ਡਿਵੈਲਪਮੈਂਟ ਮੇਰੇ ਕੋਲ ਸੀ ਕਿਉਂਕਿ ਮੈਨੂੰ ਪਤਾ ਹੈ ਕੀ ਹੁੰਦਾ ਸੀ ਸਟੇਟ ਵਿੱਚ ਜੇ ਕੋਈ ਵੀ ਲੈਂਡ ਅਰਬਨ ਡਿਵੈਲਪਮੈਂਟ ਵਾਸਤੇ ਐਕਵਾਇਰ ਕਰਨਾ ਹੈ ਇੱਕ ਹਾਈ ਪਾਵਰਡ ਕਮੇਟੀ ਹੈ ਪੰਜਾਬ ਦੇ ਵਿੱਚ ਐਕਟ ਦੇ ਥੱਲੇ ਜਿਹਦਾ ਚੇਅਰਮੈਨ ਚੀਫ ਮਨਿਸਟਰ ਹੁੰਦਾ ਹੈ ਜਿਹਦਾ ਵਾਈਸ ਚੇਅਰਮੈਨ ਹੁੰਦਾ ਹੈ ਹਾਊਸਿੰਗ ਮਨਿਸਟਰ ਤੇ ਨਾਲ ਅਲੱਗ-ਅਲੱਗ ਡਿਪਾਰਟਮੈਂਟ ਦੇ ਸੈਕਟਰੀ ਹੁੰਦੇ ਆ 12 ਸੈਕਟਰੀ ਕੋਈ ਟਾਊਨ ਪਲੈਨਿੰਗ ਹੋਣਾ ਹੈ ਕੋਈ এনवायरमेंट ਦਾ ਸੈਕਟਰੀ ਸਾਰੇ ਹੁੰਦੇ ਆ ਉਹ ਡਿਸਾਈਡ ਕਰਦੇ ਆ ਕਿ ਅਜੀ ਅਸੀਂ ਨਵੀਂ ਸਿਟੀ ਬਣਾਉਣੀ ਹੈ ਜਿਵੇਂ ਨਵਾਂ ਚੰਡੀਗੜ੍ਹ ਬਣਾਇਆ ਸੀ ਮੀਟਿੰਗ ਹੋਈ ਦੇਖਿਆ ਗਿਆ ਕਿ ਆ ਨਵਾਂ ਚੰਡੀਗੜ੍ਹ ਬਣਾਉਣਾ ਹੈ ਇੱਥੇ ਆ ਉਹਦਾ ਲੈਂਡ ਯੂਜ਼ ਐਨੇ ਏਕੜ ਚ ਬਣਾਉਣਾ ਹੈ ਇੰਨਾ ਐਗਰੀਕਲਚਰ ਰਹੂਗਾ ਇੰਨਾ ਮਿਕਸਡ ਲੈਂਡ ਹੋਊਗਾ ਇੰਨਾ ਅਰਬਨ ਹੋਊਗਾ ਇਦਾਂ ਕਬਕਸ਼ ਲਊਗਾ ਕਿਹੜੇ-ਕਿਹੜੇ ਪਾਕਟਸ ਕੀ ਹੋਣਗੇ ਆ ਸਾਰੀ ਪਲੈਨਿੰਗ ਚੀਫ ਮਿਨਿਸਟਰ ਦੇ ਥੱਲੇ ਹੁੰਦੀ ਹੈ ਕਿਉਂਕਿ ਚੀਫ ਮਿਨਿਸਟਰ ਇਲੈਕਟਡ ਬੰਦਾ ਹੈ ਪੰਜਾਬ ਦੀ ਜਨਤਾ ਨੇ ਇਲੈਕਟ ਕੀਤਾ ਉਹਦੀ ਜੰਗਵਰੀ ਹੈ ਆ ਫੈਸਲਾ ਕਰਨ ਦੀ ਨਹੀਂ ਤੇ ਫਿਰ ਡਿਕਟੇਟਰਸ਼ਿਪ ਹੋ ਜੇ ਚੀਫ ਮਿਨਿਸਟਰ ਕਿਉਂ ਬਣਾਇਆ ਜਾਂਦਾ ਹੈ ਅਸੈਂਬਲੀ ਚ ਐਮ ਐਲ اے ਕਿਉਂ ਬਣਾਏ ਜਾਂਦੇ ਆ ਕਿ ਲੋਕੀ ਆਪਣੇ ਕਾਨੂੰਨ ਬਣਾਉਣ ਚੀਫ ਮਿਨਿਸਟਰ ਤੇ ਮੰਤਰੀ ਰਿਪਰੈਜ਼ੈਂਟ ਕਰਦੇ ਲੋਕਾਂ ਨੂੰ ਇਹਨਾਂ ਨੇ ਕੀ ਦੇਖਿਆ ਚੀਫ ਮਿਨਿਸਟਰ ਨੂੰ ਡਰਾਇਆ ਚੀਮਨਿਸਟਰ ਕਹਿੰਦਾ ਜੀ ਮੈਨੂੰ ਤਾਂ ਇਕੱਲਾ ਚੀਮਨਿਸਟਰ ਰਹਿੰਦਿਓ ਦੇਖੋ ਕਿੱਡੀ ਮਾੜੀ ਗੱਲ ਆਨੇ ਭਵੰਤਮਾਨ ਨੇ ਕੀਤੀ ਹੈ ਪੰਜਾਬ ਦੀ ਰੱਖਿਆ ਕਰਨ ਦੀ ਬਜਾਏ ਪੰਜਾਬ ਨੂੰ ਆ ਲੁਟੇਰਿਆਂ ਦੇ ਸਾਹਮਣੇ ਰੱਖਤਾ ਪਹਿਲੀ ਵਾਰ ਇਤਿਹਾਸ ਹੁਣਾ ਹੈ ਬਗੈਰ ਐਕਟ ਬਦਲੇ ਬਗੈਰ ਕੁਛ ਕੀਤੇ ਕਿਉਂਕਿ ਆ ਸਟ੍ਰਕਚਰੀ ਐਕਟ ਸਾਰੇ ਵਿੱਚ ਤੁਸੀਂ ਚੀਮਨਿਸਟਰ ਨੂੰ ਵੀ ਕੱਢ ਦਿਓ ਤੇ ਮਨਿਸਟਰ ਨੂੰ ਵੀ ਕੱਢ ਦਿਓ ਤੇ ਤੁਸੀਂ ਹੈਰਾਨ ਰਹਿ ਜਾਓਗੇ ਪੰਜਾਬ ਦੀ ਜਨਤਾ ਹੈਰਾਨ ਰਹਿ ਜਾਊਗੀ ਮੈਂ ਤੁਹਾਨੂੰ ਦੱਸਣਾ ਚਾਹਣਾ ਹੈ ਇਹਨਾਂ ਨੇ ਆ ਸਾਰੀ ਪਲੈਨਿੰਗ ਵਾਸਤੇ ਕਿਹੜਾ ਕਿਹੜਾ ਲੈਂਡ ਅਕਵਾਇਰ ਕਰਨਾ ਪੰਜ ਮੈਂਬਰੀ ਕਮੇਟੀ ਬਣਾਤੀ ਜੀ ਕਿਹੜੇ ਕੌਣ ਹੈ ਮੈਂਬਰ ਕਮੇਟੀ ਦੇ ਕੀ ਮਨਿਸਟਰ ਤੇ ਮਨਿਸਟਰ ਦੀ ਜਗ੍ਹਾ ਚੀਫ ਸੈਕਟਰੀ ਬਣਾਤਾ ਕਿਉਂਕਿ ਚੀਫ ਮਨਿਸਟਰ ਸੈਕਟਰੀ ਨੂੰ ਕਿਹਾ ਤੇ ਤੂੰ ਚੀਫ ਸੈਕਟਰੀ ਰਹਿਣਾ ਹੈ ਤੇ ਤੇ ਜੋ ਅਸੀਂ ਕਹੀ ਜਾਵਾਂਗੇ ਤੇ ਅੰਗੂਠਾ ਲਈ ਜਾਣਾ ਤੇ ਬਾਕੀ ਚਾਰ ਮੈਂਬਰ ਕੌਣ ਹੈ ਕੋਈ ਵੀ ਪੰਜਾਬ ਦਾ ਨਹੀਂ ਤੁਸੀਂ ਹੈਰਾਨ ਰਹਿ ਜਾਓਗੇ ਜਿਹੜਾ ਪੰਜਾਬ ਦੀ ਅਗਲੀ ਡਿਵੈਲਪਮੈਂਟ ਹੋਣੀ ਹੈ ਆ ਜਿਹੜਾ ਐਕਵਾਇਰ ਕਰਨਾ ਹੈ 40000 ਏਕੜ ਚੀਫ ਸੈਕਟਰੀ ਦੇ ਬਾਅਦ ਬਾਕੀ ਮੈਂਬਰ ਕਿਹੜੇ ਆ ਕੋਈ ਦਿੱਲੀ ਦਾ ਅਨੁਰਾਗ ਕੁੰਡੂ ਦੂਜਾ ਮੈਂਬਰ ਹੈ ਸ਼ੌਕਤ ਰੌਏ ਤੀਜਾ ਨੰਬਰ ਹੈ ਵੈਸ਼ ਵੈਬਬ ਮਹੇਸ਼ਵਰੀ ਚੌਥਾ ਮੈਂਬਰ ਹੈ ਸੀਮਾ ਬੰਸਲ ਇਹਨਾਂ ਦਾ ਕੀ ਲੈਣਾ ਲੈਣਾ ਪੰਜਾਬ ਨਾਲ ਆਪ ਫੈਸਲਾ ਕਰਨਗੇ ਲੁਧਿਆਣੇ ਚ ਕਿਹਦੀ ਜ਼ਮੀਨ ਐਕਵਾਇਰ ਹੋਊਗੀ ਕੀ ਬਣੂਗਾ ਉਹ ਦਿੱਲੀੋਂ ਸਾਰੇ ਉੱਥੇ ਜਿਹੜੇ ਉਹਨਾਂ ਦੇ ਦਫ਼ਤਰ ਚ ਬੈਠੇ ਆ ਬੰਦੇ ਉਹ ਐ ਜਿਵੇਂ ਤੁਸੀਂ ਜਾਣਦੇ ਹੋ ਤੁਸੀਂ ਮੀਡੀਆ ਵਾਲੇ ਹੋ ਪਬਲਿਕ ਰਿਲੇਸ਼ਨ ਚਲਾਉਂਦਾ ਕੌਣ ਐ ਦਿੱਲੀ ਵਾਲਾ ਚਲਾਉਂਦਾ ਕਿ ਨਹੀਂ ਹੱਥ ਘੜੇ ਕਰੋ ਹਾਂ ਹੱਸ ਹੱਸੀ ਜਾਣੇ ਉਹ ਤੁਹਾਨੂੰ ਪਤਾ ਐ ਕੀ ਚਲਾਉਂਦਾ ਕਿ ਨਹੀਂ ਹਰ ਮਹਿਕਮੇ ਚਲਾਉਣ ਵਾਲੇ ਹੁਣ ਆਗੇ ਤੁਸੀਂ ਦੇਖ ਲਓ ਪੰਜਾਬ ਵਿੱਚ ਪੰਜਾਬ ਦੇ ਲੈਂਡ ਲੁੱਟਣ ਵਾਸਤੇ ਮੁੱਖ ਮੰਤਰੀ ਨੇ ਸਾਰਾ ਕੁਝ ਹੀ ਉਹਨਾਂ ਦੇ ਸਾਹਮਣੇ ਤੇ ਇੱਕ ਦਿੱਤਾ ਸ਼ਰਮ ਹੋਣੀ ਚਾਹੀਦੀ ਹੈ ਮੁੱਖ ਮੰਤਰੀ ਨੂੰ ਆ ਮੁੱਖ ਮੰਤਰੀ ਕੀ ਹੈ ਆ ਤਾਂ ਇਹਨੂੰ ਮੈ ਲੈ ਬੱਲਾ ਤੱਕ ਕਿਉਂ ਦੁੱਖ ਲੱਗਦਾ ਸ਼ਰਮ ਆਉਂਦੀ ਕਿ ਇਹਨੂੰ ਕਹਿੰਦੇ ਮੁੱਖ ਮੰਤਰੀ ਜਿਹਨੇ ਆਪਣਾ ਸਟੇਟ ਹੀ ਗਰੀਬੀ ਕਰਤਾ ਇੰਨਾ ਲੁਟੇਰਿਆਂ ਦੇ ਸਾਹਮਣੇ ਹੁਣ ਇਹਨਾਂ ਨੇ ਫੈਸਲਾ ਕਰਨਾ ਹੈ ਆ ਕੁੰਡੂ ਜੀ ਨੇ ਰੌਏ ਸਾਹਿਬ ਨੇ ਮਹੇਸ਼ਵਰੀ ਸਾਹਿਬ ਨੇ ਤੇ ਪੰਸਲ ਜੀ ਨੇ ਇਹ ਚੀਫ ਸੈਕਟਰੀ ਨੂੰ ਅੰਤੇ ਥੱਲੇ ਕੀ ਕਿਹੜਾ ਛੱਡਣਾ ਹੈ ਕਿਹੜਾ ਰੱਖਣਾ ਹੈ ਕਿਦੋਂ ਜਿਵੇਂ ਪੈਸੇ ਆਈ ਜਾਣਗੇ ਉਹ ਛੱਡੀ ਜਾਣਗੇ ਜਿਹਨੂੰ ਲੋਟ ਕਰਨਾ ਹੈ ਦੇਖੋ ਪੰਜਾਬ ਦੇ ਕਿਸਾਨਾਂ ਗਰੀਬ ਤੇ ਆ ਲੁੱਟ ਜਿਹੜੀ ਹੋ ਰਹੀ ਹੈ ਅਕਾਲੀ ਦਲ ਨਹੀਂ ਬਰਦਾਸ਼ਤ ਕਰ ਸਕਦਾ ਅਕਾਲੀ ਦਲ ਆ ਨਹੀਂ ਹੋਣ ਦਊਗਾ ਮੈਂ ਤੁਹਾਨੂੰ ਵਾਦਾ ਕਰਦਾ